ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੱਚਾ ਭਾਵ ਦੇ ਦਰ ਸੱਚਾ ਸਚਿਆਰ। ਸਾਜਨ ਮਨ ਆਨੰਦ ਹੈ ਗੁਰ ਕਾ ਸ਼ਬਦ ਵੀਚਾਰ। ਅੰਤਰ ਸ਼ਬਦ ਵਸਾਇਆ ਦੁਖ ਕਟਿਆ ਚਾਨਣ ਕੀਆ ਕਰਤਾਰ। ਅੰਤਰ ਸ਼ਬਦ ਵਸਾਇਆ ਇੱਥੇ ਠਮਕ, ਦੁਖ ਕਟਿਆ ਇੱਥੇ ਵਿਸਰਾਮ, ਚਾਨਣ ਕੀਆ ਕਰਤਾਰ। ਨਾਨਕ ਰਖਣ ਹਾਰਾ ਰਖਸੀ ਆਪਣੀ ਕਿਰਪਾ ਧਾਰ। ਮਹੱਲਾ ਤੀਜਾ। ਗੁਰ ਕੀ ਸੇਵਾ ਚਾਕਰੀ ਭੈ ਰਚ ਕਾਰ ਕਮਾਏ। ਜਿਹਾ ਸੇਵੈ ਤੇਹੂ ਹੋਵੈ ਜੇ ਚੱਲੈ ਦਿਸੈ ਰਜਾਏ। ਨਾਨਕ ਸਭ ਕਿਛ ਆਪ ਹੈ ਅਵਰ ਨਾ ਦੂਜੀ ਜਾਏ। ਪੌੜੀ। ਤੇਰੀ ਵਡਿਆਈ ਤੂੰ ਹੈ ਜਾਣਦਾ ਤੁਧ ਜੇਵਡ ਅਵਰ ਨਾ ਕੋਈ। ਤੁਧ ਜੇਵਡ ਹੋਰ ਸ਼ਰੀਕ ਹੋਵੈ ਤਾ ਆਖੀਐ ਤੁਧ ਜੇਵਡ ਤੂੰ ਹੈ ਹੋਈ। ਤੁਧ ਜੇਵਡ ਇਥੇ ਠਮਕ, ਹੋਰ ਸ਼ਰੀਕ ਹੋਵੈ ਇਥੇ ਠਮਕ, ਤਾ ਆਖੀਐ ਇਥੇ ਵਿਸਰਾਮ। ਤੁਧ ਜੇਵਡ ਤੂੰ ਹੈ ਹੋਈ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ ਹੋਰ ਤਿਸ ਦੀ ਰੀਸ ਕਰੇ ਕਿਆ ਕੋਈ। ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ ਤੁਧ ਅੱਗੇ ਮੰਗਣ ਨੂੰ ਹੱਥ ਜੋੜ ਖਲੀ ਸਭ ਹੋਈ। ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ, ਇੱਥੇ ਵਿਸਰਾਮ ਲਾਉਣਾ ਹੈ। ਹੈ ਹੈ ਨਹੀਂ ਕਹਿਣਾ ਹੈ, ਹਾ ਹਾ ਹਾਹੇ ਸਿਆਰੀ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਤੁਧ ਅੱਗੇ ਮੰਗਣ ਨੂੰ ਇੱਥੇ ਠਮਕ, ਹੱਥ ਜੋੜ ਖਲੀ ਸਭ ਹੋਈ। ਇਹਨੂੰ ਖੱਲੀ ਨਹੀਂ ਕਹਿਣਾ ਹੈ, ਖਲੀ ਪੋਲਾ ਹੀ ਉਚਾਰਨ ਕਰਨਾ। ਤੁਧ ਜੇਵਡ ਦਾਤਾਰ ਮੈਂ ਕੋਈ ਨਜ਼ਰ ਨਾ ਆਵਈ। ਤੁਧ ਸਭ ਸੈ ਨੂੰ ਦਾਨ ਦਿੱਤਾ ਖੰਡੀ ਵਰਭੰਡੀ ਪਾਤਾਲੀ ਪੁਰੀ ਸਭ ਲੋਈ। ਇਹ ਦੋ ਵਿਸਰਾਮ ਹਨ। ਤੁਧ ਜੇਵਡ ਦਾਤਾਰ ਇੱਥੇ ਠਮਕ, ਮੈਂ ਇੱਥੇ ਯਮਕ ਲਾ ਕੇ ਮੈਂ ਕੋਈ ਨਜ਼ਰ ਨਾ ਆਵਈ, ਇੱਥੇ ਪਹਿਲਾ ਵਿਸਰਾਮ ਹੈ। ਤੁਧ ਸਭ ਸੈ ਨੂੰ ਦਾਨ ਦਿੱਤਾ, ਇੱਥੇ ਦੂਸਰਾ ਵਿਸਰਾਮ ਹੈ। ਖੰਡੀ ਵਰਭੰਡੀ ਪਾਤਾਲੀ ਪੁਰੀ, ਇੱਥੇ ਠਮਕ ਲਾ ਦੇਣੀ ਹੈ, ਸਭ ਲੋਈ।
ਸ਼ਲੋਕ ਮਹੱਲਾ ਤੀਜਾ। ਮਨ ਪਰਤੀਤ ਨ ਆਈਆ, ਸਹਿਜ ਨ ਲੱਗੋ ਭਾਉ, ਸਬਦੈ ਸਾਧ ਨ ਪਾਇਓ।
ਸਭ ਦਾ ਸਾਧ।
ਸਬਦੈ ਸਾਧ ਨ ਪਾਇਓ, ਮਨ ਹਠ ਕਿਆ ਗੁਣ ਗਾਏ। ਨਾਨਕ ਆਇਆ ਸੋ ਪਰਵਾਣ ਹੈ, ਜੇ ਗੁਰਮੁਖ ਸੱਚ ਸਮਾਏ।
ਮਹੱਲਾ ਤੀਜਾ। ਆਪਣਾ ਆਪ ਨ ਪਛਾਣੈ ਮੂੜਾ।
ਆਪਣਾ ਆਪ ਨਾ ਪਛਾਣੈ ਮੂੜਾ।
ਆਪਣਾ ਆਪ ਨ ਪਛਾਣੈ ਮੂੜਾ, ਅਵਰਾ ਆਖ ਦੁਖਾਏ। ਮੁੰਡਾ ਦੀ ਖਸਲਤ ਨਾ ਗਈਆ ਅੰਧੇ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਦੀ ਖਸਲਤ ਨਾ ਗਈਆ।
ਆਮ ਪਾਠੀ ਸਿੰਘ ਮੁੰਡੇ ਕਹਿ ਜਾਂਦੇ ਹਨ, ਮੁੰਡੇ ਨਹੀਂ ਕਹਿਣਾ, ਮੁੰਡੇ। ਉੱਤੇ ਟਿੱਪੀ ਵੀ ਆ ਤੇ ਢੱਡਾ ਵੀ ਹੈ। ਮੁੰਡਾ ਯਾਨੀ ਦਲਾਵਾਂ ਨਾਲ ਉਚਾਰਨ ਕਰਨਾ ਹੈ। ਮੁ- ਮੁੰਡਾ ਦੀ ਖਸਲਤ, ਇੱਥੇ ਠਮਕ, ਨਾ ਗਈਆ ਅੰਧੇ, ਇੱਥੇ ਵਿਸਰਾਮ ਹੈ।
ਮੁੰਡਾ ਦੀ ਖਸਲਤ ਨਾ ਗਈਆ ਅੰਧੇ, ਵਿਛੋੜ ਚੋਟਾ ਖਾਏ। ਸਤਿਗੁਰ ਕੈ ਭੈ ਭੰਨ ਨ ਘੜਿਓ।
ਸਤਿਗੁਰ ਕੈ ਭੈ ਭੰਨ ਨਾ ਘੜਿਓ।
ਸਤਿਗੁਰ ਕੈ ਭੈ ਭੰਨ ਨ ਘੜਿਓ, ਰਹੈ ਅੰਕ ਸਮਾਏ। ਅਨ ਦਿਨ ਸਹਸਾ ਕਦੇ ਨ ਚੂਕੈ, ਬਿਨ ਸਬਦੈ ਦੁਖ ਪਾਏ। ਕਾਮ ਕ੍ਰੋਧ ਲੋਭ ਅੰਤਰ ਸਬਲਾ।
ਲੋਭ ਪਦ ਤੇ ਠਮਕ ਹੈ। ਕਾਮ ਕ੍ਰੋਧ ਲੋਭ ਅੰਤਰ ਸਬਲਾ।
ਨਿਤ ਧੰਦਾ ਕਰਤ ਵਿਹਾਏ। ਚਰਨ ਕਰ ਦੇਖਤ ਸੁਣ ਚਰਨ ਕਰ ਦੇਖਤ ਸੁਣ ਥੱਕੇ।
ਇਹ ਇਹ ਵੀ ਨਖੇਰ ਕੇ ਪੜ੍ਹਨੇ ਹਨ। ਚਰਨ ਕਰ ਦੇਖਤ ਯਾਨੀ ਪੈਰ ਅਤੇ ਕਰ ਹੱਥ, ਦੇਖਤ ਨਾਮ ਨੇਤਰਾਂ ਦਾ ਹੈ। ਸੁਣ ਥੱਕੇ, ਸੁਣ ਦਾ ਅਰਥ ਹੈ ਕੰਨ ਥੱਕ ਗਏ। ਚਰਨ ਕਰ ਦੇਖਤ ਸੁਣ ਥੱਕੇ।
ਚਰਨ ਕਰ ਦੇਖਤ ਸੁਣ ਥੱਕੇ, ਦੇਹ ਮੁੱਕੇ ਨੇੜਾ ਆਏ। ਸੱਚਾ ਨਾਮ ਨ ਲੱਗੋ ਮੀਠਾ, ਜਿਤ ਨਾਮ ਨਵ ਨਿਧ ਪਾਏ। ਜੀਵਤ ਮਰੈ ਮਰੈ ਫੁਨ ਜੀਵੈ, ਤਾਂ ਮੋਖ ਅੰਤਰ ਪਾਏ। ਧੁਰ ਕਰਮ ਨਾ ਪਾਇਓ ਪ੍ਰਾਣੀ, ਵਿਣ ਕਰਮਾ ਕਿਆ ਪਾਏ। ਗੁਰ ਕਾ ਸ਼ਬਦ ਸਮਾਲ ਤੂ ਮੂੜੇ, ਗਾਤ ਮਾਤ ਸਬਦੇ ਪਾਏ। ਨਾਨਕ ਸਤਿਗੁਰ ਤਦ ਹੀ ਪਾਏ, ਜਾਂ ਵਿੱਚੋ ਆਪ ਗਵਾਏ। ਪੌੜੀ। ਜਿਸ ਦਾ ਚਿੱਤ ਵਸਿਆ ਮੇਰਾ ਸੁਆਮੀ।
ਜਿਸ ਦਾ ਚਿੱਤ ਵਸਿਆ।
ਜਿਸ ਦਾ ਚਿੱਤ ਵਸਿਆ ਮੇਰਾ ਸੁਆਮੀ, ਤਿਸ ਨੂੰ ਕਿਉ ਅੰਦੇਸਾ ਕਿਸੈ ਗੱਲੈ ਦਾ ਲੋੜੀਐ।
ਤਿਸ ਨੂੰ ਕਿਉ ਅੰਦੇਸਾ ਕਿਸੈ ਗੱਲੇ ਦਾ ਲੋੜੀਐ।
ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਤਿਸ ਨੂੰ ਧਿਆਏ ਦਿਆ ਕਿਵ ਨਿਮਖ ਘੜੀ ਮੋਹ ਮੋੜੀਐ।
ਜਿਸ ਤਰ੍ਹਾਂ ਉਚਾਰਿਆ ਧਿਆਏ ਦਿਆ ਉਚਾਰਨ ਕਰਨਾ ਹੈ। ਅਹ ਜੇ ਤਿਸ ਨੂੰ ਧਿਆਏ ਦਿਆ ਕਿਵ ਨਿਮਖ ਘੜੀ ਮੋਹ ਮੋੜੀਐ।
ਜਿਨ ਹਰ ਧਿਆਇਆ ਤਿਸਨੂੰ ਸਰਬ ਕਲਿਆਣ ਹੋਏ, ਨਿਤ ਸੰਤ ਜਨਾਂ ਕੀ ਸੰਗਤ ਜਾਏ ਬਹੀਐ ਮੋਹ ਜੋੜੀਐ।
ਜਿਨ ਹਰ ਧਿਆਇਆ ਤਿਸ ਨੂੰ ਸਰਬ ਕਲਿਆਣ ਹੋਏ, ਇੱਥੇ ਵਿਸਰਾਮ। ਨਿਤ ਸੰਤ ਜਨਾ ਕੀ ਸੰਗਤ ਜਾਏ ਵਹੀਐ ਮੂੰਹ ਜੋੜੀਐ।
ਜਿਨ ਹਰ ਧਿਆਇਆ ਤਿਸਨੂੰ ਸਰਬ ਕਲਿਆਣ ਹੋਏ।
ਜਿੱਥੇ ਵੀ ਇਹ ਪਦ ਆ ਜਾਏ ਨਾ, ਜਿਨ ਹਰ ਇਕੱਠਾ ਨਹੀਂ ਕਹਿਣਾ, ਜਿਨ ਹਰ ਧਿਆਇਆ ਤਿਸ ਨੂੰ ਸਰਬ ਕਲਿਆਣ ਹੋਏ।
ਜਿਨ ਹਰ ਧਿਆਇਆ ਤਿਸਨੂੰ ਸਰਬ ਕਲਿਆਣ ਹੋਏ, ਨਿਤ ਸੰਤ ਜਨਾਂ ਕੀ ਸੰਗਤ ਜਾਏ ਬਹੀਐ ਮੋਹ ਜੋੜੀਐ। ਸਭ ਦੁੱਖ ਭੁਖ ਰੋਗ ਗਏ ਹਰ ਸੇਵਕ ਕੇ।
ਹਾਂਜੀ, ਸਭ ਦੁੱਖ ਭੁੱਖ ਰੋਗ ਗਏ ਹਰ ਸੇਵਕ ਕੇ।
ਸਭ ਜਾਨ ਕੇ ਬੰਧਨ ਤੋੜੀਐ।
ਸਭ ਜਾਣ ਕੇ ਬੰਧਨ ਤੋੜੀਐ।
ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੈ ਮੋਹ ਡਿਠੈ ਜਗਤ ਤਰਿਆ ਸਭ ਲੋੜੀਐ।
ਇਹ ਦੋ ਵਿਸਰਾਮ ਹਨ, ਧਿਆਨ ਨਾਲ ਲਾਉਣੇ ਹਨ। ਹਰ ਕਿਰਪਾ ਤੇ ਹੁਆ ਹਰ ਭਗਤ, ਤੇ ਪਦ ਤੇ ਠਮਕ ਲਾ ਦੇਣੀ ਹੈ, ਭਗਤ ਪਦ ਤੇ ਵਿਸਰਾਮ ਲਾ ਦੇਣਾ ਹੈ। ਪਹਿਲਾ ਇੱਥੇ ਵਿਸਰਾਮ ਹੈ। ਦੂਸਰਾ ਹੈ ਹਰ ਭਗਤ ਜਨਾ ਕੈ ਮੁਹਿ ਡਿਠੈ, ਹਰ ਭਗਤ ਜਨਾ ਕੈ ਇੱਥੇ ਠਮਕ, ਮੁਹਿ ਡਿਠੈ ਜਗਤ ਤਰਿਆ ਸਭ ਲੋੜੀਐ।
ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੈ ਮੋਹ ਡਿਠੈ ਜਗਤ ਸ ਤਰਿਆ ਸਭ ਲੋੜੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।